ਚਿੰਤਾ ਦਾ ਵਿਸ਼ਾ ਹੈ ਜਿਹੜਾ ਪੰਜਾਬ ਲਈ, ਉਹ ਹੈ ਵੀ ਜਿਹੜੇ ਦੋ ਆਜ਼ਾਦ ਉਮੀਦਵਾਰ ਜਿੱਤੇ। ਇੱਕ ਗੱਲ ਸਪਸ਼ਟ ਹੈ ਵੀ ਉਹਨਾਂ ਨੂੰ ਫਿਰਕੂ ਧਰੁਵੀਕਰਨ ਕਰਨ ਵਾਸਤੇ ਵਰਤਿਆ ਗਿਆ। ਜਿਹੜਾ ਅੰਮ੍ਰਿਤਪਾਲ ਹੈ, ਉਹਦੇ ਬਾਰੇ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਆਪਣੀਆਂ ਗੱਲਾਂ ਕਹੀਆਂ, ਅਕਾਲੀ ਦਲ ਨੇ ਵੀ ਕਹੀਆਂ। ਇਹ ਗੱਲ ਸਪਸ਼ਟ ਹੈ ਵੀ ਇਹਨਾਂ ਦਾ ਜਿਹੜਾ ਜਿੱਤਣਾ ਹੈ ਉਹ ਪੰਜਾਬ ਲਈ ਚਿੰਤਾ ਦਾ ਵਿਸ਼ਾ ਵੀ ਹੈ। ਅੰਮ੍ਰਿਤਪਾਲ ਵਾਸਤੇ ਜਿਹੜਾ ਪਲੀਡ ਕਰ ਰਿਹਾ ਕੇਸ ਨੂੰ rajdev singh khalsa, ਉਹ ਕਿਸੇ ਵੇਲੇ ਸਿਮਰਨਜੀਤ ਮਾਨ ਦਾ ਮੈਂਬਰ ਪਾਰਲੀਮੈਂਟ ਸੀ ਸੰਗਰੂਰ ਤੋਂ। ਅੱਜ ਕੱਲ੍ਹ ਉਹ ਰਾਸ਼ਟਰੀ ਸਿੱਖ ਸੰਗਤ ਆਰ ਐਸ ਐਸ ਲਈ ਕੰਮ ਕਰ ਰਿਹਾ
ਪਰ ਉਹ ਕਹਿੰਦੇ ਮੇਰਾ ਪਹਿਲਾ ਨਾਤਾ ਸੀ, ਹੁਣ ਤੇ ਟੁੱਟ ਗਿਆ, ਹੁਣ ਤਾਂ ਮੇਰਾ ਕੋਈ ਲੈਣਾ ਦੇਣਾ।
ਨਾ, ਹਜੇ ਕਿੱਥੇ ਟੁੱਟ ਗਿਆ। ਬੀਜੇਪੀ ਨੂੰ ਮਿਲਣ ਦੀਆਂ ਗੱਲਾਂ ਕਰਦਾ ਸਰਬਜੀਤ ਸਿੰਘ, ਇਹਦਾ ਮਤਲਬ ਗੇਮ ਪਲਾਨ ਕਿਹਦੀ ਸੀ?
ਉਹਨਾਂ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਮੇਰੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਮੈਂ ਨਾ ਕਾਂਗਰਸ ਦਾ ਹਾਮੀ ਹਾਂ ਨਾ ਬੀਜੇਪੀ ਦਾ ਹਾਮੀ ਹਾਂ, ਮੈਂ ਤੇ ਆਜ਼ਾਦ ਤੌਰ ਤੇ ਪੰਜਾਬ ਦੇ ਪੱਖ 'ਚ ਵੋਟ ਪਾਉ।
ਆਉਣ ਵਾਲੇ ਸਮੇਂ 'ਚ ਲੱਗੇਗਾ ਪਤਾ ਵੀ ਕੌਣ ਕਿੱਥੇ ਖੜਦਾ। ਆਪਣੀ ਪੰਜਾਬ ਦੀ ਜਿਹੜੀ ਸੱਭਿਆਚਾਰਕ ਜਿਹੜੀ ਸਾਡੀ ਸਾਂਝ ਆ ਪੰਜਾਬੀਆਂ ਦੀ, ਇਹਨੂੰ ਆਂਚ ਨਾ ਆਵੇ।
ਤੁਸੀਂ ਕਿਹੜੇ ਪੱਖ 'ਚ ਖੜੇ ਹੋ ਕਿ ਐਨ ਐਸ ਏ ਵੱਧ ਰਹੀ ਹੈ ਇਹ ਠੀਕ ਹੈ, ਜਾਂ ਐਨ ਐਸ ਏ ਤੋੜ ਕੇ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢੋ?
ਉਹ ਸੀ ਪੀ I am basically ਸਪਸ਼ਟ ਰੂਪ 'ਚ ਖੜੀ ਆ ਵੀ ਐਨ ਐਸ ਏ ਕਿਸੇ ਵੀ ਵਿਅਕਤੀ ਤੇ ਨਹੀਂ ਲਾਉਣਾ ਚਾਹੀਦਾ, ਐਨ ਐਸ ਏ ਸਮਾਪਤ ਹੋਣਾ ਚਾਹੀਦਾ।
ਖੱਬੀਆਂ ਪੱਖੀਆਂ ਜਿਹੜੀਆਂ ਧਿਰਾਂ ਨੇ ਉਹਨਾਂ ਦੀਆਂ ਸੀਟਾਂ ਦੀ ਗਿਣਤੀ ਤੇ ਵੀਹ ਸੌ ਉੱਨੀ ਜਿੰਨੀ ਖੜੀ ਹੈ।
ਸੀ ਪੀ I am ਨੇ ਆਪਣਾ ਇੱਕ ਸੀਟ ਦਾ ਵਾਧਾ ਕੀਤਾ। ਪਿਛਲੀ ਲੋਕ ਸਭਾ 'ਚ ਤਿੰਨ ਸੀਟਾਂ ਸਨ, ਇਸ ਵਾਰੀ ਚਾਰ ਸੀਟਾਂ ਹੋਈਆਂ ਨੇ।
ਪੰਜਾਬ 'ਚ ਰੋਜ਼ਾਨਾ ਕੋਈ ਨਾ ਕੋਈ ਗਤੀਵਿਧੀ ਹੋ ਰਹੀ ਹੈ, ਸਿਆਸੀ ਤੌਰ ਤੇ ਵੀ ਬੜੀਆਂ ਸਰਗਰਮੀਆਂ ਹੁੰਦੀਆਂ, ਸਮਾਜਿਕ ਤੌਰ ਤੇ ਬੜੇ ਮੁੱਦੇ ਹੈ, ਸਮੱਸਿਆਵਾਂ ਨੇ, ਗੁੰਝਲਦਾਰ ਹੋਇਆ ਪਿਆ ਸਿਸਟਮ ਸਾਰੇ ਦਾ ਸਾਰਾ, ਪਰ ਸੋਲਿਊਸ਼ਨ ਕਿੱਥੇ ਹੈ? ਜਦੋਂ ਹੱਲ ਦੀ ਵਾਰੀ ਆਉਂਦੀ ਹੈ ਕਿਸੇ ਕੋਲ ਕੋਈ ਜਵਾਬ ਨਹੀਂ ਹੁੰਦਾ। ਇਹ ਸਾਰੇ ਕੁਝ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀ ਪੀ ਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ, ਉਹਨਾਂ ਨਾਲ ਅਸੀਂ ਸਾਰੀ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, ਪੋਲੀਟੀਕਲ ਤੌਰ ਤੇ, ਸਮਾਜਿਕ ਤੌਰ ਤੇ ਕੋਈ ਨਾ ਕੁਝ ਪੰਜਾਬ ਦੇ ਵਿੱਚ ਕੀ ਦੇਸ਼ ਪੱਧਰ ਦੇ ਉੱਤੇ ਹੋ ਰਿਹਾ ਔਰ ਸਾਰੇ ਪਾਸੇ ਅਸਰ ਵੀ ਕਰਦਾ, ਪਰ ਤੁਹਾਡੇ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਖਾਸ ਕਰਕੇ ਅਸੀਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ, ਬੜਾ ਰੌਲਾ ਰੱਪਾ ਪਿਆ, ਚੋਣਾਂ ਨੇਪਰੇ ਚੜ੍ਹ ਗਈਆਂ, ਕਿਸ ਦੇ ਖਾਤੇ ਕਿੰਨੀਆਂ ਆਈਆਂ, ਇਹ ਸਾਰੇ ਲੇਖਾ ਜੋਖਾ ਕਰ ਰਹੇ ਆ। ਤੁਸੀਂ ਵੀ ਆਪਣੀ ਪਾਰਟੀ ਦਾ ਕੀਤਾ ਲੇਖਾ ਜੋਖਾ?
ਮਤਲਬ ਲੋਕ ਸਭਾ ਚੋਣਾਂ ਦਾ ਜਿਹੜਾ ਮੁੱਖ ਮਕਸਦ ਸੀਗਾ, ਜੋ ਸਾਡੀ ਪਾਰਟੀ ਦਾ ਮਨੋਰਥ ਸੀਗਾ, ਉਹਦੇ 'ਚ ਦੇਸ਼ ਦੇ ਲੋਕਾਂ ਨੇ ਉਹਨੂੰ ਭਰਪੂਰ ਹੁੰਗਾਰਾ ਦਿੱਤਾ। ਯਤਨ ਸੀਗਾ ਵੀ ਇਹ ਕਾਰਪੋਰੇਟ ਤੇ ਫਿਰਕੂਆਂ ਦੇ ਗੱਠਜੋੜ ਨੂੰ ਮੁਕੰਮਲ ਤੌਰ 'ਤੇ ਹਰਾਉਣ ਦਾ, ਪਰ ਉਹਦੇ 'ਚ ਅਸੀਂ ਸਫਲ ਹੋਏ ਹਾਂ। ਜੋ ਸਾਡੀ ਪਾਰਟੀ ਦੀ ਸਮਝ ਸੀ ਕਿ ਜਿਹੜਾ ਚਾਰ ਸੌ ਪਾਰ ਦੇ ਨਾਅਰੇ ਦੇ ਕੇ ਆਇਆ ਸੀ ਚੋਣ 'ਚ ਕਾਰਪੋਰੇਟ ਤੇ ਫਿਰਕੂਆਂ ਦਾ ਗੱਠਜੋੜ, ਉਹ ਦੋ ਸੌ ਚਾਲੀ 'ਤੇ ਬ੍ਰੇਕਾਂ ਲੱਗ ਗਈਆਂ ਉਹਨਾਂ ਨੂੰ। ਪਹਿਲਾ ਸਵਾਲ ਤਾਂ ਇਹ ਹੈ। ਤੇ ਹੁਣ ਇਹ ਨਹੀਂ ਕਹਿ ਸਕਦਾ ਮੋਦੀ ਸਾਹਿਬ ਬਈ ਮੇਰੀ ਇਕੱਲੇ ਦੀ ਮੈਜੋਰਟੀ ਹੈ। ਹੁਣ ਸਹਿਯੋਗੀ ਆ, ਹੁਣ ਸਹਿਯੋਗੀਆਂ ਦਾ ਪ੍ਰਧਾਨ ਮੰਤਰੀ ਆ, ਸਾਂਝੀ ਸਰਕਾਰ ਹੈ।
ਤੁਸੀਂ ਸੀਟਾਂ ਘਟਾ ਦੇਣ ਨੂੰ ਹੀ ਆਪਣੀ ਪ੍ਰਾਪਤੀ ਸਮਝਦੇ ਹੋ ਜਾਂ ਇਸ ਤੋਂ ਅੱਗੇ ਹੋਣਾ ਚਾਹੀਦਾ ਸੀ ਤੁਹਾਨੂੰ?
ਨਹੀਂ, ਅਸੀਂ ਇਹ ਸਮਝਦੇ ਹਾਂ ਵੀ ਜੇ ਚਾਰ ਸੌ ਪਾਰ ਦਾ ਅੰਕੜਾ ਉਹ ਅਚੀਵ ਕਰਦੇ, ਜਿਸ ਤਰ੍ਹਾਂ ਫਿਰਕੂ ਧਰੁਵੀਕਰਨ ਕਰਕੇ ਉਹ ਕਰਨਾ ਚਾਹੁੰਦੇ ਸੀ ਔਰ ਪੈਸੇ ਦੇ ਜ਼ੋਰ ਨਾਲ ਕਰਨਾ ਚਾਹੁੰਦੇ ਸੀ, ਤਾਂ ਸਭ ਤੋਂ ਵੱਡਾ ਸਵਾਲ ਦੇਸ਼ ਦੀਆਂ ਇਹਨਾਂ ਚੋਣਾਂ ਦੇ ਵਿੱਚ ਇਹ ਸੀਗਾ ਵੀ ਦੇਸ਼ ਦੀ ਧਰਮ ਨਿਰਪੱਖਤਾ, ਜਮਹੂਰੀਅਤ ਤੇ ਸੰਵਿਧਾਨ ਨੂੰ ਸਭ ਤੋਂ ਵੱਡਾ ਖਤਰਾ ਸੀ। ਦੇਸ਼ ਦੇ ਲੋਕਾਂ ਨੇ ਦੇਸ਼ ਦੇ ਸੰਵਿਧਾਨ ਨੂੰ, ਜਮਹੂਰੀਅਤ ਨੂੰ ਤੇ ਧਰਮ ਨਿਰਪੱਖਤਾ ਨੂੰ ਬਚਾਉਣ ਦੇ ਵਿੱਚ ਆਪਣੀਆਂ ਵੋਟਾਂ ਦਾ ਇਸਤੇਮਾਲ ਕਰਕੇ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਹੈ। ਇਹ ਹਾਰਨ ਵਰਗੀ ਹੀ ਪੋਜੀਸ਼ਨ ਆ, ਮਤਲਬ ਇਹ ਮਤਲਬ ਇਹਨੂੰ ਜਿੱਤ ਨਹੀਂ ਕਿਹਾ ਜਾ ਸਕਦਾ। ਇੰਨਾ ਵੱਡਾ
ਇਹਨੂੰ ਜਿਹੜੀ ਵੱਡੀ ਲਕੀਰ ਉਹਦੇ ਬਰਾਬਰ ਖਿੱਚੀ ਗਈ ਇੰਡੀਆ ਗੱਠਜੋੜ ਦੀ, ਉਹਦੇ ਵਿੱਚ ਸਭ ਤੋਂ ਵੱਧ ਗੇਨ ਜੇ ਕੋਈ ਕਰ ਪਾਇਆ ਤੇ ਉਹ ਕਾਂਗਰਸ ਪਾਰਟੀ ਨੇ ਅਲਟੀਮੇਟਲੀ ਕੀਤਾ ਹੈ। ਪਰ ਖੱਬੀਆਂ ਪੱਖੀਆਂ ਜਿਹੜੀਆਂ ਧਿਰਾਂ ਨੇ, ਉਹਨਾਂ ਦੀਆਂ ਸੀਟਾਂ ਦੀ ਗਿਣਤੀ ਤੇ ਵੀਹ ਸੌ ਉੱਨੀ ਜਿੰਨੀ ਖੜੀ ਹੈ, ਨਾ ਵਧੀ ਹੈ ਨਾ ਘਟੀ ਹੈ।
ਨਹੀਂ, ਦੇਖੋ ਉਹਦੇ 'ਚ ਉਹਦੇ ਨਾਲ ਕੁਦਰਤੀ ਤੌਰ 'ਤੇ ਆ ਵੀ ਜਿਹੜੀ ਵੱਡੀ ਪਾਰਟੀ ਆ ਉਹਨੂੰ ਫਾਇਦਾ ਹੋਇਆ। ਸੀ ਪੀ I am ਨੇ ਆਪਣਾ ਇੱਕ ਸੀਟ ਦਾ ਵਾਧਾ ਕੀਤਾ। ਪਿਛਲੀ ਲੋਕ ਸਭਾ 'ਚ ਤਿੰਨ ਸੀਟਾਂ ਸਨ, ਇਸ ਵਾਰੀ ਚਾਰ ਸੀਟਾਂ ਹੋਈਆਂ ਨੇ। ਇਹ ਠੀਕ ਹੈ ਵੀ ਸੀਟਾਂ ਦੀ ਗਿਣਤੀ 'ਚ ਕੋਈ ਬਹੁਤਾ ਵੱਡਾ ਇਜ਼ਾਫਾ ਨਹੀਂ ਹੋਇਆ, ਪਰ ਜਿਹੜਾ ਸਿਧਾਂਤਕ ਰੂਪ ਵਿੱਚ, ਵਿਚਾਰਾਂ ਦੇ ਰੂਪ ਵਿੱਚ ਜਿਹੜੀ ਦੇਸ਼ ਦੇ ਲੋਕਾਂ ਦੇ ਸਾਹਮਣੇ ਅਸੀਂ ਗੱਲ ਰੱਖਣ 'ਚ ਸਫਲ ਹੋਏ ਹਾਂ, ਇੱਕ I N D I A ਮੰਚ ਬਣਾ ਕੇ ਤੇ ਲੋਕਾਂ ਦੇ ਵਿੱਚ ਇੱਕ ਭਰੋਸਾ ਪੈਦਾ ਕਰਨ 'ਚ ਜਿਹੜਾ ਸਫਲ ਹੋਏ ਹਾਂ, ਜਿਹੜਾ ਮਤਲਬ ਮੁੱਦਿਆਂ ਤੋਂ ਪਰੇ ਪਰੇ ਚੋਣਾਂ ਨੂੰ ਲੈ ਕੇ ਜਾਣਾ ਚਾਹੁੰਦੇ ਸੀ ਫਿਰਕੂ ਧਰੁਵੀਕਰਨ ਦੇ ਰਾਹੀਂ, ਚਾਹੇ ਉਹ ਰਾਮ ਮੰਦਰ ਦਾ ਸਵਾਲ ਸੀ, ਚਾਹੇ ਹੋਰ ਸਵਾਲ ਸੀਗੇ, ਤੇ ਅਸਲ ਲੋਕਾਂ ਦੇ ਮੁੱਦਿਆਂ ਦੇ ਉੱਤੇ ਵੀ ਲੋਕਾਂ ਨੇ ਵੋਟ ਨੂੰ ਪਾਇਆ ਤੇ ਜਿਹੜਾ ਉਹਨਾਂ ਦਾ ਫਿਰਕੂ ਧਰੁਵੀਕਰਨ ਦਾ ਨਾਅਰਾ ਸੀ ਉਹ ਰੱਦ ਹੋਇਆ। ਇਹ ਸਭ ਤੋਂ ਵੱਡੀ ਪ੍ਰਾਪਤੀ ਹੈ।
ਦੇਸ਼ ਪੱਧਰ ਦੇ ਉੱਤੇ ਤੁਸੀਂ ਕਹਿ ਦਿੱਤਾ ਕਿ ਸਾਡੀ ਇਹ ਪ੍ਰਾਪਤੀ ਹੈ ਕਿ ਉਹ ਜਿਹੜੇ ਪਾਸੇ ਨੂੰ ਤੁਰਨਾ ਚਾਹੁੰਦੇ ਸੀ ਐਨ ਡੀ ਏ ਵਾਲੇ ਜਾਂ ਬੀਜੇਪੀ ਵਾਲੇ, ਅਸੀਂ ਰੋਕ ਲਿਆ ਉਹਨਾਂ ਦਾ, ਉਹ ਚੱਕਾ ਜਾਮ ਕਰਤਾ, ਕਿੰਨੀਆਂ ਸੀਟਾਂ ਤੇ ਕੀਤਾ, ਉਹ ਸਾਰੀਆਂ ਗੱਲਾਂ ਸਾਹਮਣੇ ਹੈ। ਪੰਜਾਬ ਦੇ ਪ੍ਰਸੰਗ 'ਚ ਵੇਖਿਆ ਜਾਵੇ ਤਾਂ ਤੁਹਾਡੀ ਪਾਰਟੀ ਦੀ ਪਰਫਾਰਮੈਂਸ ਬਿਲਕੁਲ ਜ਼ੀਰੋ ਦੇ ਬਰਾਬਰ ਹੀ ਹੈ, ਕਿਉਂਕਿ ਨੋਟਾ ਦੀ ਜਿਹੜੀ ਬਟਨ ਹੈ ਨਾ, ਉਹ ਲੋਕੀ ਵੱਧ ਦੱਬ ਦਿੰਦੇ ਆ, ਕਾਮਰੇਡਾਂ ਵਾਲਾ ਬਟਨ ਹੀ ਨਜ਼ਰ ਆਉਂਦਾ ਲੋਕਾਂ ਨੂੰ।
ਨਹੀਂ, ਇਸ ਵਾਰੀ ਨਹੀਂ ਹੈ ਵੀ ਨੋਟਾ ਨੇ ਸਾਨੂੰ ਸਾਡੇ ਨਾਲੋਂ ਵੱਧ ਵੋਟਾਂ ਨੇ, ਇਹ ਇਸ਼ੂ ਨਹੀਂ ਹੈ। ਅਸੀਂ ਪੰਜਾਬ ਵਿੱਚ ਵੀ ਇਹ ਗੱਲ ਜਿਹੜਾ ਉਦਾਰੀਕਰਨ, ਸੰਸਾਰੀਕਰਨ ਦਾ, ਨੀਤੀਆਂ ਦੇ ਸਵਾਲ 'ਤੇ ਆਪਣੀ ਗੱਲ ਲੈ ਕੇ ਜਾਣ 'ਚ ਸਫਲ ਹੋਏ ਹਾਂ ਔਰ ਸੀ ਪੀ ਆਈ ਔਰ ਸੀ ਪੀ I am ਨੇ ਚਾਰ ਸੀਟਾਂ ਪੰਜਾਬ ਦੇ ਵਿੱਚ ਲੜੀਆਂ ਨੇ ਔਰ ਇੰਨੇ ਧਰੁਵੀਕਰਨ ਦੇ ਬਾਵਜੂਦ ਸੀਪੀਆਈ ਸੀਪੀਆਈਐਮ ਦਾ ਆਪਣਾ ਵਿਚਾਰ ਲੈ ਕੇ ਜਾਣਾ ਲੋਕਾਂ 'ਚ ਹੀ ਵੱਡੀ ਪ੍ਰਾਪਤੀ ਸੀ।
ਕਾਮਰੇਡ ਜੀ, ਗੱਲ ਦੱਸੋ, ਅਸੀਂ ਗਰਾਊਂਡ ਪੱਧਰ ਦੇ ਉੱਤੇ ਬੜਾ ਕੁਝ ਵੇਖਿਆ, ਤੁਹਾਡੀ ਪਾਰਟੀ ਨਾਲ ਕਿਤੇ ਸਿਆਸੀ ਤੌਰ ਤੇ ਧੋਖਾ ਤਾਂ ਨਹੀਂ ਕਰ ਜਾਂਦੇ ਦੂਜੀਆਂ ਪਾਰਟੀਆਂ ਵਾਲੇ? ਜਿਵੇਂ ਕਿ ਕਾਂਗਰਸ ਨੂੰ ਤੁਹਾਡੀ ਪਾਰਟੀ ਦੇ ਨੁਮਾਇੰਦੇ ਵਰਕਰ ਤਾਂ ਵੋਟ ਪਾਉਂਦੇ ਆ ਕਈ ਸੀਟਾਂ ਤੇ, ਜਿੱਥੇ ਤੁਹਾਡਾ ਉਮੀਦਵਾਰ ਹੁੰਦਾ ਉੱਥੇ ਪੁੱਛਦੇ ਹੀ ਕੋਈ ਨਹੀਂ ਤੁਹਾਨੂੰ।
ਦੇਖੋ, ਪੰਜਾਬ ਦੇ ਵਿੱਚ ਅਸੀਂ ਤਾਂ ਆਪਣੀ ਇੱਕ ਜ਼ਿੰਮੇਵਾਰੀ ਅਦਾ ਕੀਤੀ। ਅਸੀਂ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਦੋਹਾਂ ਪਾਰਟੀਆਂ ਦੇ ਸੈਕਟਰੀਆਂ ਵੱਲੋਂ, ਮੇਰੇ ਤੇ ਬੰਤ ਬਰਾੜ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਇਹ ਭਾਵੇਂ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਹੋਇਆ ਉਹਨਾਂ ਨੂੰ, ਪਰ ਅਸੀਂ ਬੀਜੇਪੀ ਨੂੰ, ਕਾਰਪੋਰੇਟ ਫਿਰਕੂਆਂ ਨੂੰ ਹਰਾਉਣ ਵਾਸਤੇ ਚਾਰ ਸੀਟਾਂ ਤੋਂ ਬਿਨਾਂ ਅਸੀਂ ਬਾਕੀ ਦੀਆਂ ਜਿਹੜੀਆਂ ਨੌ ਸੀਟਾਂ ਪਲੱਸ ਚੰਡੀਗੜ੍ਹ ਦੀ ਸੀਟ ਇੱਥੇ ਸੀਪੀਆਈ ਸੀਪੀਆਈਐਮ ਅਸੀਂ ਕਾਂਗਰਸ ਦੇ ਕੈਂਡੀਡੇਟਾਂ ਨੂੰ ਸਪੋਰਟ ਕਰਾਂਗੇ, ਉਹਨੂੰ ਵੋਟ ਟ੍ਰਾਂਸਫਰ ਕਰਾਂਗੇ, ਬਿਨਾਂ ਉਹਨਾਂ ਨਾਲ ਸਟੇਜ ਸ਼ੇਅਰ ਕੀਤਾ ਜਾਂ ਕੋਈ ਉਹਨਾਂ ਦੇ ਵੱਡੀਆਂ ਰੈਲੀਆਂ ਸ਼ੇਅਰ ਕੀਤੀਆਂ। ਉਹ ਅਸੀਂ ਆਪਣੀ ਡਿਊਟੀ ਅਦਾ ਕੀਤੀ। ਅਤੇ ਦੂਜੀ ਗੱਲ, ਉਹ ਬੁਰਜੂਆ ਪਾਰਟੀਆਂ ਨੇ ਆਪਣੇ ਸਮਝਦਾਰੀ ਹੈ, ਪਰ ਮਜ਼ਦੂਰ ਜਮਾਤ ਦੀ ਪਾਰਟੀ ਨੇ ਇੱਕ ਆਪਣੀ ਭੂਮਿਕਾ ਅਦਾ ਕੀਤੀ ਹੈ, ਜਿਹੜੀ ਅੱਤ ਦਰਜੇ ਦੀ ਫਿਰਕੂ ਫਾਸੀਵਾਦੀ ਪਛਾਖੜੀ ਵਿਚਾਰ ਸੀ, ਉਹਨੂੰ ਹਰਾਉਣ ਵਿੱਚ ਅਸੀਂ ਸਫਲ ਹੋਏ ਹਾਂ। ਪੰਜਾਬ ਦੇ ਵਿੱਚ ਸਾਡਾ ਨਿਰਣਾ ਸੀ ਸੀਪੀਆਈਐਮ ਦੀ ਪੰਜਾਬ ਰਾਜ ਕਮੇਟੀ ਦਾ ਵੀ, ਵੀ ਜੇ ਪੰਜਾਬ ਦੇ ਵਿੱਚ ਅਕਾਲੀਆਂ ਤੇ ਭਾਜਪਾ ਦਾ ਕੰਪਰੋਮਾਈਜ਼ ਨਹੀਂ ਹੁੰਦਾ, ਉਹ 'ਚ ਅਸੀਂ ਯਤਨ ਕੀਤਾ ਜਿੰਨਾ ਕਿ ਸੀਮਿਤ ਯਤਨ ਸਾਤੋਂ ਹੋਏ, ਉਹ ਸਮਝੌਤਾ ਨਹੀਂ ਹੋਇਆ, ਇੱਕ ਚੰਗਾ ਮਤਲਬ ਪੱਖ ਹੋਇਆ ਤੇ ਸਾਡਾ ਇਹ ਨਿਰਣਾ ਸੀ ਉਹ ਸਹੀ ਸਾਬਤ ਹੋਇਆ। ਪੰਜਾਬ ਜਾਂ ਚੰਡੀਗੜ੍ਹ ਦੇ ਵਿੱਚੋਂ ਭਾਜਪਾ ਕੋਈ ਸੀਟ ਨਹੀਂ ਜਿੱਤ ਸਕੇਗੀ।
ਪਰ ਉਹ ਕਹਿੰਦੇ ਕਿ ਉਹ ਤੇ ਬੜਕਾਂ ਮਾਰੀ ਜਾਂਦੇ ਆ, ਉਹ ਕਹਿੰਦੇ ਵੀ ਛੇ ਸੱਤ ਪਰਸੈਂਟ ਹੁੰਦਾ ਸੀ ਸਾਡਾ ਵੋਟ ਬੈਂਕ, ਪੰਜਾਬ ਵਿੱਚ ਤਾਂ ਜੜ੍ਹਾਂ ਹੀ ਬੜੀਆਂ ਮਜ਼ਬੂਤ ਲੱਗ ਗਈਆਂ, ਉੱਨੀ ਪਰਸੈਂਟ ਤੇ ਪਹੁੰਚ ਗਏ ਅਸੀਂ।
ਤਾਂ ਦੇਖੋ, ਇਹ ਇੱਕ ਵੱਖਰਾ ਉਹਨੂੰ ਅਸੀਂ ਨੋਟ ਕੀਤਾ ਮੀਟਿੰਗ 'ਚ, ਅੱਜ ਵੀ ਅਸੀਂ ਇਹ ਨੋਟ ਕੀਤਾ ਵੀ ਪਹਿਲਾਂ ਨਾਲੋਂ ਵੋਟ ਸ਼ੇਅਰ ਵਧਾਉਣ ਦੇ ਵਿੱਚ ਭਾਜਪਾ ਜਿਹੜੀ ਪਹਿਲਾਂ ਨਾਲੋਂ ਜ਼ਿਆਦਾ ਸਫਲ ਹੋਈ ਹੈ। ਇਹ 'ਚ ਕੋਈ ਦੋ ਰਾਏ ਨਹੀਂ, ਜੋ ਅੰਕੜਿਆਂ ਦੀ ਖੇਡ ਹੈ ਉਹ, ਪਰ ਉਹ ਪੰਜਾਬ ਵਾਸਤੇ ਇੱਕ ਵੱਡਾ ਚੈਲੰਜ ਆ ਸੈਕੂਲਰ ਡੈਮੋਕ੍ਰੈਟਿਕ ਤੇ ਲੈਫਟ ਫੋਰਸਜ ਵਾਸਤੇ। ਉਸ ਚੈਲੰਜ ਲਈ ਅਸੀਂ ਯਤਨ ਕਰਾਂਗੇ ਆਉਣ ਵਾਲੇ ਸਮੇਂ ਲਈ ਵੀ ਇਹਨਾਂ ਸਾਰੇ ਜਿਹੜੇ ਲੋਕ ਮੁੱਦਿਆਂ ਦੇ ਉੱਤੇ ਉਹਨਾਂ ਸਾਰਿਆਂ ਨੂੰ ਇਕੱਠਿਆਂ ਕਰਿਆ ਜਾਵੇ, ਇਕੱਠਿਆਂ ਕਰਕੇ ਇਹਨਾਂ ਦਾ ਜਿਹੜਾ ਵੋਟ ਸ਼ੇਅਰ ਪੈਸੇ ਨਾਲ ਤੇ ਹੋਰ ਜਿਹੜੇ ਉਹਨਾਂ ਨੂੰ ਦਬਾ ਦਿੱਤੇ ਆ, ਪੈਸੇ ਦਾ ਐਡਾ ਵੱਡਾ ਚਲਣ ਹੋਇਆ ਤੇ ਨਾਲ ਨਾਲ ਜਿਹੜਾ ਫਿਰਕੂ ਧਰੁਵੀਕਰਨ ਕੀਤਾ, ਉਸ ਦੇ ਜ਼ਰੀਏ ਵੀ ਇਹ ਵੋਟ ਸ਼ੇਅਰ ਵਧਾਉਣ ਦੇ ਵਿੱਚ ਸਫਲ ਹੋਇਆ। ਇਹ 'ਚ
ਚਲੋ, ਜੋ ਪਿਛਲੀ ਚੋਣ ਦਾ ਨਤੀਜਾ ਸੀ ਉਹ ਚਲੋ ਲੰਘ ਗਿਆ ਸੋ ਲੰਘ ਗਿਆ, ਪਰ ਹੁਣ ਜ਼ਿਮਨੀ ਚੋਣਾਂ ਵੀ ਤਿਆਰ ਖੜੀਆਂ ਪੰਜਾਬ ਦੇ ਅੰਦਰ, ਚਾਰ ਪੰਜ ਹਲਕਿਆਂ ਦੇ ਵਿੱਚ ਹੋਣੀਆਂ, ਪੱਛਮੀ ਵਾਲੀ ਦਾ ਤਾਂ ਐਲਾਨ ਹੋ ਗਿਆ ਜਲੰਧਰ ਦਾ। ਤੁਹਾਡੀ ਪਾਰਟੀ ਨੇ ਕੋਈ ਇਸ ਦੇ ਬਾਰੇ ਫੈਸਲਾ ਕੀਤਾ ਕਿ ਅਸੀਂ ਕਿੰਨੀਆਂ ਚੋਣਾਂ ਜ਼ਿਮਨੀ ਚੋਣਾਂ ਵਿੱਚ ਉਮੀਦਵਾਰ ਉਤਾਰਨੇ?
ਦੇਖੋ, ਜਿਹੜੀਆਂ ਅਸੀਂ ਸੀ ਪੀ ਆਈ ਨਾਲ ਸਾਂਝੇ ਤੌਰ 'ਤੇ ਮੀਟਿੰਗ ਕਰਕੇ ਡਿਸਕਸ ਕਰਾਂਗੇ, ਪਰ ਆਹ ਚੋਣ ਜਿਮਨੀ ਅਸੀਂ ਨਹੀਂ ਲੜਨ ਜਾ ਰਹੇ। ਇੱਥੇ ਅਸੀਂ ਸੈਕੂਲਰ ਜਿਹੜੀ ਫੋਰਸ ਆ ਉਹਦੀ ਮਦਦ ਕਰਾਂਗੇ, ਡਿਸਾਈਡ ਕਰਕੇ ਦੋਨਾਂ ਪਾਰਟੀਆਂ ਵੱਲੋਂ ਜੁਆਇੰਟਲੀ। ਅਗਲੀਆਂ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ ਚਾਰ ਪੰਜ ਸੀਟਾਂ ਦੇ ਉੱਤੇ, ਉਹਦੇ 'ਤੇ ਅਸੀਂ ਡਿਸਾਈਡ ਕਰਾਂਗੇ ਵੀ ਅਸੀਂ ਕਿੱਥੇ ਕਿੱਥੇ ਬਿਹਤਰੀਨ ਰਿਜ਼ਲਟ ਕਰ ਸਕਦੇ ਹਾਂ। ਉੱਥੇ ਦੋਨਾਂ ਪਾਰਟੀਆਂ ਵੱਲੋਂ ਸਾਂਝੇ ਰੂਪ ਵਿੱਚ ਅਸੀਂ ਲੜਨ ਦਾ ਯਤਨ ਕਰਾਂਗੇ ਪੂਰਨ ਤੌਰ 'ਤੇ।
ਜਿੱਥੇ ਤੱਕ ਰਹੀ ਗੱਲ ਸਿਆਸੀ, ਚਲੋ ਗਤੀਵਿਧੀਆਂ ਚੱਲਦੀਆਂ ਰਹਿੰਦੀਆਂ, ਪੰਜਾਬ ਸਰਕਾਰ ਜਿੰਨਾ ਹੱਥ ਵਾਗਡੋਰ aam aadmi party, ਅੱਜ ਕੱਲ੍ਹ ਇੱਕ ਮੁਹਿੰਮ ਚੱਲੀ ਹੈ, ਦਸ ਹਜ਼ਾਰ ਤੋਂ ਵੱਧ ਮੁਲਾਜ਼ਮ ਬਦਲ ਦਿੱਤੇ ਗਏ ਹੇਠਲੇ ਪੱਧਰ ਤੇ, ਜ਼ਿਲ੍ਹੇ ਵੀ ਬਦਲ ਦਿੱਤੇ ਗਏ, ਥਾਣਿਆਂ 'ਚੋਂ ਬਦਲ ਦਿੱਤੇ ਗਏ। ਮੁੱਖ ਮੰਤਰੀ ਕਹਿੰਦੇ ਆ ਕਿ ਜੇ ਨਸ਼ਾ ਤਸਕਰ ਕਾਬੂ ਆਉਂਦਾ ਤਾਂ ਕੁਰਕ ਕਰ ਦਿਆਂਗੇ ਉਹਦੀ ਹਫ਼ਤੇ 'ਚ ਜਾਇਦਾਦ, ਔਰ ਜੇ ਪੁਲਿਸ ਮੁਲਾਜ਼ਮ ਮਿਲੇ ਹੋਏ ਨਜ਼ਰ ਆ ਗਏ ਕਿਤੇ ਤਾਂ ਫਿਰ ਉਹ ਵੀ ਟੰਗ ਦਿਆਂਗੇ, ਉਹ ਵੀ ਸਸਪੈਂਡ ਕਰ ਦਿਆਂਗੇ।
ਦੇਖੋ, ਗੱਲ ਹੈ ਵੀ ਸਰਦਾਰ bhagwant mann ਜੀ ਮੁੱਖ ਮੰਤਰੀ ਪੰਜਾਬ ਨੇ ਜਿੰਨੀਆਂ ਡੀਂਗਾਂ ਮਾਰੀਆਂ ਸੀ ਦੋ ਹਜ਼ਾਰ ਬਾਈ 'ਚ, ਉਹ ਤਾਂ ਲੋਕਾਂ ਨੇ ਪੰਜਾਬ ਦਿਆਂ ਨੇ ਐਨ ਸਬਕ ਸਿਖਾ ਦਿੱਤਾ। ਬਾਨਵੇਂ ਤੋਂ ਬੱਤੀਆਂ 'ਤੇ ਲੈ ਆਂਦੇ। ਅਖਲਾਕੀ ਤੌਰ 'ਤੇ ਤਾਂ bhagwant mann ਜੀ ਨੂੰ ਰਿਜ਼ਾਈਨ ਨਹੀਂ ਕਰ ਦੇਣਾ ਚਾਹੀਦਾ, ਕਿਉਂਕਿ ਮੈਜੋਰਟੀ ਸੀਟਾਂ ਤਾਂ ਲੀਡ ਹੀ ਨਹੀਂ ਕੀਤੀਆਂ ਹੈਗੀਆਂ, ਬੱਤੀ ਸੀਟਾਂ 'ਤੇ ਲੀਡ ਕੀਤਾ ਹੈਗਾ, ਸੱਠ ਸੀਟਾਂ 'ਤੇ ਲੂਜ਼ ਕਰ ਚੁੱਕੇ ਆ। ਔਰ ਜਿਹੜੇ ਇੱਕ ਵਜ਼ੀਰ ਨੂੰ ਛੱਡ ਕੇ ਬਾਕੀ ਸਾਰੇ ਵਜ਼ੀਰ ਆਪਣੀਆਂ ਜਿਹੜੀਆਂ ਹੋਮ ਸੀਟ ਸੀਗੀਆਂ ਉਹ ਸਾਰੀਆਂ ਲੂਜ਼ ਕੀਤੀਆਂ ਉਹਨਾਂ ਨੇ, ਤੇ ਵੋਟ ਸ਼ੇਅਰ ਆ ਜਿਹੜਾ ਉਹਨਾਂ ਦਾ ਬਹੁਤ ਡਾਊਨ ਆਇਆ, ਕਾਂਗਰਸ ਨਾਲੋਂ ਵੀ ਡਾਊਨ ਆ ਗਿਆ ਵੋਟ ਸ਼ੇਅਰ, ਤੇ ਸੀਟਾਂ ਵੀ ਮਸਾਂ ਹੀ ਜਿੱਤੀਆਂ ਨੇ ਜਿਹੜੀਆਂ ਤਿੰਨ ਜਿੱਤ ਗਏ। ਉਹਦੇ 'ਤੇ ਜੇ ਸੈਕੂਲਰ ਡੈਮੋਕ੍ਰੈਟਿਕ ਦੂਸਰੀ ਫੋਰਸਸ ਠੀਕ ਤਰ੍ਹਾਂ ਨਾਲ ਆਪਰੇਟ ਕਰਦੇ, ਮੇਰਾ ਖਿਆਲ ਇੱਕ ਸੀਟ ਵੀ ਇਹਨਾਂ ਦੇ ਪੱਲੇ ਨਹੀਂ ਸੀ ਪੈਣੀ।
ਤੇ ਉਹ ਤਾਂ ਹੀ ਪੜਚੋਲ ਕਰ ਰਹੇ, ਮੰਥਨ ਕਰ ਰਹੇ, ਜਿੱਥੇ ਜਿੱਥੇ ਮਾਰ ਖਾ ਗਏ, ਕਹਿੰਦੇ ਨਸ਼ਿਆਂ ਦੇ ਮੁੱਦੇ ਤੇ ਬ੍ਰੇਕ ਲਾਉਣੀ ਹੈ, ਹੁਣ ਤਬਦੀਲੀ ਕਰ ਦਿੱਤੀ ਗਈ, ਵੱਡੇ ਪੱਧਰ ਤੇ ਤਬਾਦਲੇ ਹੋਏ ਆ।
ਦੇਖੋ, ਇੱਕ ਮੁੱਦਾ ਨਹੀਂ ਹੈ ਨਸ਼ਿਆਂ ਦਾ, ਤਬਾਦਲੇ ਕੋਈ ਇਸ ਮਸਲੇ ਦਾ ਹੱਲ ਨਹੀਂ ਹੈ। ਜੇ ਸਰਕਾਰ ਦੀ will power ਨਹੀਂ ਹੈ, ਕਰਪਸ਼ਨ ਬਾਅਦ ਦਸਤੂਰ ਜਾਰੀ ਹੈ, ਮਾਈਨਿੰਗ ਬਾਅਦ ਦਸਤੂਰ ਜਾਰੀ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਕੋਈ ਇਨਸਾਫ ਨਹੀਂ ਕੀਤਾ, ਜਿੰਨੀਆਂ ਗਰੰਟੀਆਂ ਵਾਅਦੇ ਕੀਤੇ, ਲੋਕਾਂ ਦਾ ਭਰੋਸਾ ਇਹ ਸਰਕਾਰ ਤੋਂ ਮੁਕੰਮਲ ਤੌਰ 'ਤੇ ਉੱਠ ਚੁੱਕਿਆ ਹੈ। ਹੁਣ ਚਾਹੇ ਬਦਲੀਆਂ ਕਰ ਲੈਣ, ਹੁਣ ਉਹ ਤਾਂ ਇਹ ਸਮਝਦੇ ਆ ਵੀ ਸ਼ਾਇਦ ਪੁਲਿਸ ਵਾਲਿਆਂ ਨੇ ਨਹੀਂ ਸਾਨੂੰ ਵੋਟਾਂ ਪਾਈਆਂ, ਤੇ ਪੁਲਿਸ ਵਾਲਿਆਂ ਨੇ ਵੋਟਾਂ ਨਹੀਂ ਪਾਈਆਂ ਜਾਂ ਮੁਲਾਜ਼ਮਾਂ ਨੇ ਵੋਟਾਂ ਨਹੀਂ ਪਾਈਆਂ। ਜਿਹੜੇ ਮੁਲਾਜ਼ਮਾਂ ਦੇ ਤੁਸੀਂ ਡੰਡੇ ਵਾਹੇ, ਜਿਹੜੇ ਮੁਲਾਜ਼ਮਾਂ ਨੂੰ ਕੁੱਟਿਆ, ਤੁਸੀਂ ਕੁੜੀਆਂ ਨੂੰ ਕੁੱਟਿਆ, ਮੁੰਡਿਆਂ ਨੂੰ ਕੁੱਟਿਆ, ਨੌਜਵਾਨਾਂ ਨੂੰ, ਉਹ ਕੁਦਰਤੀ ਤੌਰ 'ਤੇ ਲੋਕਾਂ ਨੇ ਤੁਹਾਨੂੰ ਟਿਕਾਣੇ ਸਿਰ ਕਰ ਦਿੱਤਾ। ਤੇ ਜਿਹੜਾ ਕਹਿੰਦਾ ਸੀ ਮੈਂ ਹੀ ਮੈਂ ਆ, ਤੇ ਮੋਦੀ ਵਾਂਗ bhagwant mann ਨੂੰ ਵੀ ਟਿਕਾਣੇ ਸਿਰ ਤਾਂ ਪੰਜਾਬ ਦੇ ਲੋਕਾਂ ਨੇ ਕਰ ਹੀ ਦਿੱਤਾ, ਇਹ ਤਾਂ ਇਹਦੇ ਤਾਂ ਕੋਈ ਦੋ ਰਾਏ ਨਹੀਂ। ਇਸ ਲਈ ਜਿਹੜਾ ਲੋਕਾਂ ਨਾਲ ਵਾਅਦੇ ਗਰੰਟੀਆਂ ਕੀਤੀਆਂ ਉਹ ਹੁਣ ਵੀ ਪੂਰਤੀ ਨਹੀਂ ਹੋਣੀ। ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿੱਥੋਂ ਤੱਕ ਵੀ ਨਸ਼ਾ ਮੈਂ ਕੰਟਰੋਲ ਕਰ ਲੈਣਾ, ਤੁਸੀਂ ਦੱਸੋ ਵੀ ਹਰ ਰੋਜ਼ ਨਸ਼ੇ ਨਾਲ ਬੰਦੇ ਬੱਚੇ ਮਰ ਰਹੇ ਨੇ, ਤੇ ਜਿਹੜਾ ਨਸ਼ਿਆਂ ਲਈ ਮਾੜੀ ਮੋਟੀ ਇਨਫੋਰਮੇਸ਼ਨ ਦਿੰਦਾ ਜਾਂ ਉਹਦਾ ਵਿਰੋਧ ਕਰਦਾ, ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਕਤਲ ਕਰ ਰਹੇ ਨੇ। ਇੱਕ ਤਾਂ ਬਹੁਤ ਹੀ ਇੱਕ ਮਾੜੀ ਘਟਨਾ ਹੋਈ ਜਿਹੜੀ ਜਗਰਾਵਾਂ ਦੇ ਵਿੱਚ ਫੜ ਕੇ ਨਸ਼ਾ ਤਸਕਰਾਂ ਨੇ ਮੁੰਡੇ ਤੇ ਤੇਲ ਪਾ ਕੇ ਤੇ ਪੈਟਰੋਲ ਪਾ ਕੇ ਛਿੜਕ ਕੇ ਉਹਨੂੰ ਮਾਰ ਦਿੱਤਾ। ਕੀ ਕਰਦੀ ਆ ਸਰਕਾਰ, ਪੁਲਿਸ ਕੀ ਕਰਦੀ ਆ ਇਹਨਾਂ ਦੀ? ਦੱਸੋ ਤਾਂ ਸਹੀ, ਇਹਨਾਂ ਦੇ ਪੁਲਿਸ ਕੀ ਕਰ ਰਹੀ ਹੈ? ਮਤਲਬ ਇਹਨਾਂ ਦੇ ਤਾਂ ਹਾਲਤ ਇਹ ਆ ਵੀ ਮੈਂ ਇਹਨਾਂ ਦੇ ਇੱਕ ਬਹੁਤ ਵੱਡੇ ਅਫਸਰ ਨੂੰ ਪੁਲਿਸ ਦੇ ਨੂੰ ਫੋਨ ਕੀਤਾ, ਉਹ ਮੈਂ ਕਿਹਾ ਕੀ ਕਰ ਰਹੇ ਹੋ ਤੁਸੀਂ, ਨਸ਼ਿਆਂ ਦੇ ਖਿਲਾਫ ਬੜੇ ਮੰਥਨ ਕੀਤੇ ਨੇ। ਤੇ ਜਦੋਂ ਮੈਂ ਉਹਨੂੰ ਦੱਸਿਆ ਵੀ ਵਿਦਨ ਦੋ ਦਿਨਾਂ ਦੇ ਵਿੱਚ ਵਿੱਚ ਦੋ ਮਰਡਰ ਹੋਇਆ ਸਿਰਫ ਜਗਰਾਉਂ ਜਗਰਾਉਂ 'ਚ, ਇੱਕ ਤਾਂ ਤੇਲ ਪਾ ਕੇ ਫੂਕਤਾ। ਉਹ ਕਹਿਣ ਲੱਗਾ ਹੈ ਜੀ ਏ ਡੀ ਜੀ ਪੀ ਲੈਵਲ ਦਾ ਅਧਿਕਾਰੀ ਆ, ਮੈਂ ਉਹਦਾ ਨਾਂ ਨਹੀਂ ਲਵਾਂਗਾ, ਪਰ ਉਹ ਕਹਿੰਦਾ ਜੀ ਮੈਂ ਹਾਂ ਪਤਾ ਕਰਦਾ। ਪਤਾ ਕਿੱਥੋਂ ਕਰਨਾ? ਜੇ ਮਤਲਬ ਪੁਲਿਸ ਦੇ ਏ ਡੀ ਜੀ ਪੀ ਲੈਵਲ ਦੇ ਅਧਿਕਾਰੀ ਦਾ ਇਹ ਲੈਵਲ ਹੈ ਵੀ ਇਹ ਮਤਲਬ ਸਮਝ ਆ ਵੀ ਉਹਨੂੰ ਪਤਾ ਹੀ ਨਹੀਂ ਹੈ, ਇਹਦਾ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਨਸ਼ਾ ਤਸਕਰਾਂ ਨੂੰ ਕੰਟਰੋਲ ਕਰਨ ਵਾਸਤੇ ਸਰਕਾਰ ਦੇ ਵਿੱਚ will power ਹੀ ਨਹੀਂ ਹੈ, ਤੇ ਇਸੇ ਕਰਕੇ ਮਾਈਨਿੰਗ ਨਹੀਂ ਬੰਦ ਹੋ ਰਹੀ, ਕਰਪਸ਼ਨ ਨਹੀਂ ਬੰਦ ਹੋ ਰਹੀ।
ਕੁੰਵਰ ਵਿਜੇ ਪ੍ਰਤਾਪ ਦਾ ਬਿਆਨ ਵੀ ਬੜਾ ਚਰਚਾ ਦਾ ਵਿਸ਼ਾ ਰਿਹਾ ਸੀ, ਜਿਹਦੇ 'ਚ ਇੱਕ ਰਾਜ ਸਭਾ ਮੈਂਬਰ ਦਾ ਨਾਮ ਤੱਕ ਲੈ ਦਿੱਤਾ ਸੀ ਕਿ ਉਹਨਾਂ ਨੇ ਲਾਏ ਆਪਦੀ ਮਰਜ਼ੀ ਨਾਲ, ਉਹ ਪੁਲਿਸ ਵਾਲੇ ਜਿਹੜੇ ਤਸਕਰਾਂ ਨਾਲ ਮਿਲੇ ਆ।
ਇਹਦੇ 'ਚ ਕੋਈ ਦੋ ਰਾਏ ਨਹੀਂ, ਪੁਲਿਸ ਦੀ ਮਿਲੀ ਭੁਗਤ ਤੋਂ ਬਗੈਰ ਇਹ ਕੰਮ ਨਹੀਂ ਹੋ ਸਕਦਾ। ਪਰ ਉਹ ਸਾਰੀ ਪੁਲਿਸ ਦਾ ਇੰਚਾਰਜ ਤੇ ਜੇਲ੍ਹਾਂ ਦਾ ਇੰਚਾਰਜ ਕੌਣ ਹੈ? ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਖੁਦ ਹੀ ਨੇ। ਜੇਲ੍ਹ ਡਿਪਾਰਟਮੈਂਟ ਵੀ ਉਹਨਾਂ ਕੋਲ ਹੈ, ਹੋਮ ਮਿਨਿਸਟਰੀ ਵੀ ਉਹਨਾਂ ਕੋਲ ਹੈ। ਤੇ ਫਿਰ ਸਭ ਤੋਂ ਵੱਡਾ ਰਿਸਪੌਂਸੀਬਲ ਇਸ ਮਾਮਲੇ 'ਚ ਤਾਂ bhagwant mann ਜੀ ਨੇ, ਉਹਨਾਂ ਨੂੰ ਇਹ ਕਰਨਾ ਚਾਹੀਦਾ। ਤੇ ਜਿਸ ਪਾਸੇ ਧਿਆਨ ਦੇਣ ਦੀ ਗੱਲ ਆ, ਜਿੱਥੇ ਉਹਨਾਂ ਨੂੰ ਸਾਰੇ ਨੂੰ ਰੋਕਣਾ, ਮੂਹਰੇ ਬਰਸਾਤੀ ਮੌਸਮ ਆਉਣ ਵਾਲਾ, ਘੱਗਰ ਹਰ ਵਾਰੀ ਨੁਕਸਾਨ ਕਰਦਾ, ਸਤਲੁਜ ਨੁਕਸਾਨ ਕਰਦਾ ਕਿੰਨੇ ਜ਼ਿਲ੍ਹਿਆਂ ਦਾ, ਰਾਵੀ ਬਿਆਸ ਕਰਦੀ ਆ, ਬਿਆਸ ਕਰਦਾ ਸਾਡਾ ਨੁਕਸਾਨ। ਪਰ ਉਹਨਾਂ ਦੇ ਜਿਹੜੇ ਪੱਕੇ ਬੰਨ੍ਹ ਬਣਾਉਣੇ, ਉਹਨਾਂ ਦੀ ਸਾਂਭ ਸੰਭਾਲ ਕਰਨੀ, ਫੰਡ 'ਚ ਹਰ ਵਾਰੀ ਰੱਖੇ ਜਾਂਦੇ ਨੇ, ਪਰ ਉਹ ਸਰਕਾਰ ਉਹ ਗੱਲ ਆ ਵੀ ਵੇਲੇ ਨੇੜੇ ਆਈ ਜੰਨ ਬੰਨੋ ਕੁੜੀ ਦੇ ਕੰਨ ਵਾਲੀ ਗੱਲ ਆ। ਉਸ ਵੇਲੇ ਬੰਨਾਂ ਨੂੰ ਜਦੋਂ ਮਤਲਬ ਪਾੜ ਪੈ ਜਾਂਦੇ ਨੇ, ਉਸ ਵੇਲੇ ਉਹ ਤਿਆਰੀ ਕਰਦੇ ਆ। ਅਸਲ 'ਚ ਪਾੜਾਂ ਤੋਂ ਪਹਿਲਾਂ ਇਹ ਕੰਮ ਕਰਨ ਦੀ ਜ਼ਰੂਰਤ ਹੈ। ਦੂਸਰਾ ਵੱਡਾ ਸਵਾਲ ਵੀ ਹੁਣ ਪਾਣੀ ਲਈ ਪ੍ਰਚਾਰਿਆ ਪੱਕੇ ਖਾ ਪੱਕੇ ਅਸੀਂ ਮੈਂ ਰਜਵਾਹੇ ਬਣਾਤੇ ਜੀ, ਪੱਕੇ ਰਜਵਾਹੇ ਤਾਂ ਬਣਾਏ, ਪਰ ਨਾਲ ਨਾਲ ਜਿਹੜੀ ਉਹਨਾਂ ਦੀ ਬੇਸਮੈਂਟ ਆ ਥੱਲੇ ਵਾਲਾ, ਧਰਾਤਲ ਆ ਜਿਹੜੀ ਉਹਦੀ, ਉਹ ਪੱਕੀ ਨਹੀਂ ਹੋਣੀ ਚਾਹੀਦੀ। ਅਸੀਂ ਅੱਜ ਵੀ ਨਿਰਣਾ ਲਿਆ, ਉਹਦੇ ਲਈ ਮੰਗ ਪੱਤਰ ਵੀ ਦਿਆਂਗੇ। ਕਮਿਊਨਿਸਟ ਪਾਰਟੀ ਮਾਰਕਸਵਾਦੀ ਨੇ ਸਤਾਈ ਤਰੀਕ ਨੂੰ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਤੇ ਧਰਨੇ ਦੇ ਕੇ ਮੰਗ ਪੱਤਰ ਦੇਣੇ ਆ ਮੁੱਖ ਮੰਤਰੀ ਨੂੰ ਵੀ ਇੱਕ ਤਾਂ ਉਹ ਬੰਦ ਕਰੋ, ਇੱਕ ਆ ਜਿਹੜਾ ਚਾਰੇ ਦਰਿਆ ਨੁਕਸਾਨ ਕਰਦੇ ਆ, ਜਾਨੀ ਮਾਲੀ ਆਰਥਿਕ ਨੁਕਸਾਨ ਹੁੰਦਾ, ਇਹਨੂੰ ਹੁਣ ਤੋਂ ਹੀ ਕੰਟਰੋਲ ਕਰੋ। ਤੇ ਨਸ਼ਿਆਂ ਦੇ ਸਵਾਲ ਤੇ ਅਸੀਂ ਪੰਦਰਾਂ ਜੁਲਾਈ ਤੋਂ ਲੈ ਕੇ ਬਾਈ ਜੁਲਾਈ ਤੱਕ ਸਾਰੇ ਪੰਜਾਬ 'ਚ ਮੁਹਿੰਮ ਚਲਾਵਾਂਗੇ ਕਮਿਊਨਿਸਟ ਪਾਰਟੀ ਮਾਰਕਸਵਾਦੀ ਵੱਲੋਂ ਨਿਰੋਲ ਤੌਰ ਤੇ, ਔਰ ਐਸ ਡੀ ਐਮ ਰਾਹੀਂ ਅਸੀਂ ਮੰਗ ਪੱਤਰ ਵੀ ਭੇਜਾਂਗੇ ਵੀ ਆਹ ਥੱਲੇ ਦੀ ਹਕੀਕਤ ਹੈ, ਇਸ ਨੂੰ ਅਸੀਂ ਲੈ ਕੇ ਜ਼ਰੂਰ ਜਾਵਾਂਗੇ। ਇਹ ਇਸ਼ੂ ਹੈ ਸਾਡੇ ਸਾਹਮਣੇ। ਪਰ ਇੱਕ ਹੋਰ ਚਿੰਤਾ ਦਾ ਵਿਸ਼ਾ ਹੈ ਜਿਹੜਾ ਪੰਜਾਬ ਲਈ, ਉਹ ਹੈ ਵੀ ਜਿਹੜੇ ਦੋ ਆਜ਼ਾਦ ਉਮੀਦਵਾਰ ਜਿੱਤੇ ਆ, ਇਹਦੇ ਲਈ ਇੱਕ ਗੱਲ ਸਪਸ਼ਟ ਹੈ ਵੀ ਉਹਨਾਂ ਨੂੰ ਫਿਰਕੂ ਧਰੁਵੀਕਰਨ ਕਰਨ ਵਾਸਤੇ ਵਰਤਿਆ ਗਿਆ। ਜਿਹੜਾ ਅੰਮ੍ਰਿਤਪਾਲ ਹੈ, ਉਹਦੇ ਬਾਰੇ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਆਪਣੀਆਂ ਗੱਲਾਂ ਕਹੀਆਂ, ਅਕਾਲੀ ਦਲ ਨੇ ਵੀ ਕਹੀਆਂ। ਇਹ ਗੱਲ ਸਪਸ਼ਟ ਹੈ ਵੀ ਇਹਨਾਂ ਦਾ ਜਿਹੜਾ ਜਿੱਤਣਾ ਹੈ ਉਹ ਪੰਜਾਬ ਲਈ ਚਿੰਤਾ ਦਾ ਵਿਸ਼ਾ ਵੀ ਹੈ, ਜਿਹੜੀਆਂ ਲੋਕਾਂ ਦੀਆਂ ਉਹ ਭਾਵਨਾਵਾਂ ਨੂੰ। ਪਰ ਅੰਮ੍ਰਿਤਪਾਲ ਵਾਸਤੇ ਜਿਹੜਾ ਪਲੀਡ ਕਰ ਰਿਹਾ ਕੇਸ ਨੂੰ rajdev singh khalsa, ਉਹ ਕਿਸੇ ਵੇਲੇ ਸਿਮਰਨਜੀਤ ਮਾਨ ਦਾ ਮੈਂਬਰ ਪਾਰਲੀਮੈਂਟ ਸੀ ਸੰਗਰੂਰ ਤੋਂ।
ਜੀ।
ਅੱਜ ਕੱਲ੍ਹ ਉਹ ਰਾਸ਼ਟਰੀ ਸਿੱਖ ਸੰਗਤ ਆਰ ਐਸ ਐਸ ਲਈ ਕੰਮ ਕਰ ਰਿਹਾ।
ਪਰ ਉਹ ਕਹਿੰਦੇ ਮੇਰਾ ਪਹਿਲਾ ਨਾਤਾ ਸੀ, ਹੁਣ ਤੇ ਟੁੱਟ ਗਿਆ, ਹੁਣ ਤਾਂ ਮੇਰਾ ਕੋਈ ਲੈਣਾ ਦੇਣਾ।
ਨਾ, ਹਜੇ ਕਿੱਥੇ ਟੁੱਟ ਗਿਆ, ਤੋ ਅਜੇ ਸਟਿਲ ਸਟੈਂਡ ਕਰਦਾ। ਦੂਸਰਾ ਜਿਹੜਾ ਹੈ, ਇਹ ਗੱਲ ਵੀ ਆ ਰਹੀ ਆ ਵੀ ਉਹ ਬੀਜੇਪੀ ਨੂੰ ਮਿਲਣ ਦੀਆਂ ਗੱਲਾਂ ਕਰਦਾ ਸਰਬਜੀਤ ਸਿੰਘ। ਇਹਦਾ ਮਤਲਬ ਗੇਮ ਪਲਾਨ ਕਿਹਦੀ ਸੀ?
ਪਰ ਉਹਨਾਂ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਮੇਰੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਮੈਂ ਨਾ ਕਾਂਗਰਸ ਦਾ ਹਾਮੀ ਹਾਂ ਨਾ ਬੀਜੇਪੀ ਦਾ ਹਾਮੀ ਹਾਂ, ਮੈਂ ਤੇ ਆਜ਼ਾਦ ਤੌਰ ਤੇ ਪੰਜਾਬ ਦੇ ਪੱਖ 'ਚ ਵੋਟ ਪਾਊਂ।
ਆਉਣ ਵਾਲੇ ਸਮੇਂ 'ਚ ਲੱਗੇਗਾ ਪਤਾ ਵੀ ਕੌਣ ਕਿੱਥੇ ਖੜਦਾ, ਠੀਕ ਹੈ ਕਿ ਨਹੀਂ? ਇਹ ਸਪਸ਼ਟ ਹੋ ਜਾਏਗਾ, ਕਹਿਣ ਦੀਆਂ ਗੱਲਾਂ ਨਹੀਂ ਹੈ, ਪਰ ਇਹ ਬਹੁਤ ਵੱਡੀ ਇੰਟਰਨੈਸ਼ਨਲੀ ਮਤਲਬ ਜੁੜਿਆ ਹੋਇਆ ਇਸ਼ੂ ਹੈ। ਉਸ ਇਸ਼ੂ ਨੂੰ ਵੀ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਪਰ ਇਸ ਸੰਬੰਧ 'ਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਉਹ ਆਪਣੀ ਪੰਜਾਬ ਦੀ ਜਿਹੜੀ ਸੱਭਿਆਚਾਰਕ ਜਿਹੜੀ ਸਾਡੀ ਸਾਂਝ ਆ ਪੰਜਾਬੀਆਂ ਦੀ, ਇਹਨੂੰ ਆਂਚ ਨਾ ਆਵੇ। ਜੇ ਹੁਣ ਉਹ ਚੁਣੇ ਗਏ ਨੇ ਮੈਂਬਰ ਪਾਰਲੀਮੈਂਟ, ਪੰਜਾਬ ਦੀ ਸੱਭਿਆਚਾਰਕ ਜਿਹੜੀ ਸਾਂਝ ਆ, ਸਾਡਾ ਭਾਈਚਾਰਾ, ਉਹਦੇ 'ਚ ਆਪਣਾ ਰੋਲ ਅਦਾ ਕਰਨਾ ਚਾਹੀਦਾ ਤੇ ਪੰਜਾਬ ਦੇ ਵਿੱਚ ਕਿਸੇ ਕਿਸਮ ਦਾ ਵੀ ਅਮਨ ਤੇ ਸ਼ਾਂਤੀ ਨੂੰ ਆਂਚ ਨਹੀਂ ਹੋਣੀ ਚਾਹੀਦੀ।
ਇਹਦੇ ਨਾਲ ਜੁੜਿਆ ਇੱਕ ਆਖਰੀ ਸਵਾਲ ਹੈ ਕਿ ਜੱਦੋ-ਜਹਿਦ ਚੱਲ ਰਹੀ ਹੈ ਕਿ ਐਨ ਐਸ ਏ 'ਚ ਵਾਧਾ ਕੀਤਾ ਜਾ ਰਿਹਾ ਵਾਰ-ਵਾਰ, ਉਹਨਾਂ ਖਿਲਾਫ ਕੋਈ ਐਸਾ ਸਬੂਤ ਹੀ ਨਹੀਂ ਮਿਲਿਆ ਜਿਹੜੇ ਸਿਕਿਉਰਿਟੀ ਨੂੰ ਭੰਗ ਕਰਦੇ ਹੋਣ। ਤੁਸੀਂ ਕਿਹੜੇ ਪੱਖ 'ਚ ਖੜੇ ਹੋ ਕਿ ਐਨ ਐਸ ਏ ਵੱਧ ਰਹੀ ਹੈ ਇਹ ਠੀਕ ਹੈ, ਜਾਂ ਐਨ ਐਸ ਏ ਤੋੜ ਕੇ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢੋ?
ਉਹ ਸੀ ਪੀ I am ਬੇਸਿਕਲੀ ਸਪਸ਼ਟ ਰੂਪ 'ਚ ਖੜੀ ਆ ਵੀ ਐਨ ਐਸ ਏ ਕਿਸੇ ਵੀ ਵਿਅਕਤੀ ਤੇ ਨਹੀਂ ਲਾਉਣਾ ਚਾਹੀਦਾ, ਐਨ ਐਸ ਏ ਸਮਾਪਤ ਹੋਣਾ ਚਾਹੀਦਾ, ਜੋ ਆਪਾਂ ਸਮਾਪਤ ਹੋਣਾ ਚਾਹੀਦਾ। ਪੀ ਐਮ ਐਲ ਏ ਐਕਟ ਆ ਜਿਹੜਾ, ਜੇ ਅਸੀਂ ਇਹ ਕਿਹਾ ਸੀ ਵੀ ਜੇ ਸਰਕਾਰ ਚਾਹੁੰਦਾ ਇਹ ਗਰੁੱਪ ਜਿਹਦੇ ਅਸੀਂ ਸਪੋਰਟ ਕਰਾਂਗੇ ਤਾਂ ਇਹ ਕਾਨੂੰਨ ਰੱਦ ਕਰਾਵਾਂਗੇ, ਐਨ ਐਸ ਏ ਔਰ ਯੂਆਪਾ। ਤੇ ਇਹ ਵਿਰੋਧੀਆਂ ਨੂੰ ਬਿਨਾਂ ਵਜ੍ਹਾ ਟੰਗ ਮਤਲਬ ਟੰਗਣ ਦਾ ਸਵਾਲ ਆ। ਅਸਲ 'ਚ ਇਹ ਚਾਹੁੰਦੇ ਆ ਵੀ ਸਾਡੇ ਵਿਚਾਰਧਾਰਕ ਮਤਭੇਦ ਕਿਸੇ ਨਾਲ ਵੀ ਕਿਸੇ ਪੱਧਰ ਤੇ ਹੋਣ, ਪਰ ਉਹਨਾਂ ਲਈ ਬਿਨਾਂ ਚਾਰਜ ਸ਼ੀਟ ਪੇਸ਼ ਕੀਤਿਆਂ, ਉਹਨਾਂ ਨੂੰ ਬਿਨਾਂ ਮੁਕੱਦਮਾ ਚਲਾਇਆ ਕਿਸੇ ਵੀ ਵਿਅਕਤੀ ਨੂੰ, ਭਾਵੇਂ ਸਾਡਾ ਉਹ ਅੰਨ੍ਹਾ ਵਿਰੋਧੀ ਕਿਉਂ ਨਾ ਹੋਵੇ, ਅਸੀਂ ਐਨ ਐਸ ਏ ਦੇ ਇੱਕ ਪਰਸੈਂਟ ਵੀ ਹੱਕ ਵਿੱਚ ਨਹੀਂ ਹੈ। ਐਨ ਐਸ ਏ ਇਮੀਡੀਏਟ ਖਤਮ ਹੋਣਾ ਚਾਹੀਦਾ।
ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਮੁਲਾਕਾਤ ਦੇ ਵਿੱਚ ਗੱਲਬਾਤ ਕੀਤੀ ਹੈ ਪੰਜਾਬ ਦੇ ਮੁੱਦਿਆਂ ਤੇ, ਖਾਸ ਕਰਕੇ ਸਿਆਸੀ ਗਤੀਵਿਧੀਆਂ ਤੇ ਹੋਰ ਸਾਰੇ ਕਾਸ਼ ਤੇ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰ ਕਿਹੜੇ-ਕਿਹੜੇ ਮਸਲੇ ਤੇ ਕਿਵੇਂ ਪੈਂਤੜਾ ਬਦਲਦੀ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, A B C Punjab, Chandigarh.